ਪਤਾ ਹੈ ਜੀ ਵੀ ਪਿੱਛੇ ਜਿਹੇ ਵੀ ਲੜਕੀਆਂ ਦਾ ਜਿਹੜਾ ਗਲਤ ਧੰਦਾ ਚੱਲਦਾ ਸੀਗਾ ਮਹੇੜੂ ਪਿੰਡ ਦੇ ਲਾਗੇ, ਉਹ ਪਿੱਛੇ ਵੀ ਮੁਕੱਦਮਾ ਦਰਜ ਕੀਤਾ ਸੀ। ਹੁਣ ਫਿਰ ਕੱਲ ਪਤਾ ਲੱਗਾ ਸੀਗਾ, ਇੱਕ ਮਦਈ ਆਇਆ ਆਪਣੇ ਕੋਲ, ਕੰਪਲੇਨੈਂਟ ਸੀ, ਜਿਹੜਾ ਦੱਸ ਰਿਹਾ ਸੀਗਾ ਵੀ ਕੁਝ ਵਿਦੇਸ਼ੀ ਲੜਕੀਆਂ ਨੇ ਜੋ ਉੱਥੇ ਭੋਲੇ ਭਾਲੇ ਮਾਸੂਮ ਲੋਕਾਂ ਨੂੰ ਦੇਰ ਰਾਤ ਲੇਟ ਨਾਈਟ ਹਨੇਰੇ 'ਚ ਭਰਮਾ ਕੇ ਪੈਸੇ ਠੱਗਦੀਆਂ ਸੀ, ਡਰਾਉਂਦੀਆਂ ਧਮਕਾਉਂਦੀਆਂ ਸੀ, ਬਲੈਕਮੇਲ ਕਰਦੀਆਂ ਨੇ। ਉਹਨੂੰ ਨਾਲ ਲੈ ਕੇ ਰੇਡ ਕੀਤੀ ਜਦੋਂ ਮੌਕੇ ਤੇ, ਤਾਂ ਉੱਥੇ ਵਿਦੇਸ਼ੀ ਲੜਕੀਆਂ ਕਾਬੂ ਆਈਆਂ ਕੁਝ।
ਕਿੰਨੀਆਂ ਲੜਕੀਆਂ ਸੀ?
ਉਹ ਤਕਰੀਬਨ 6 ਲੜਕੀਆਂ ਨੇ ਜੀ, ਵਿਦੇਸ਼ੀ ਨੇ 6।
ਤਾਂ ਕੋਈ ਵਿਅਕਤੀ। ਹਾਂ ਸਰ, ਕੀ ਮਾਮਲਾ ਜਿਹੜੇ ਇੱਕ ਕੁੜੀਆਂ ਫੜੀਆਂ ਹੈ?
ਜਿੱਦਾਂ ਤੁਹਾਨੂੰ ਪਤਾ ਹੈ ਜੀ ਵੀ ਪਿੱਛੇ ਜਿਹੇ ਵੀ ਲੜਕੀਆਂ ਦਾ ਜਿਹੜਾ ਗਲਤ ਧੰਦਾ ਚੱਲਦਾ ਸੀਗਾ ਮਹੇੜੂ ਪਿੰਡ ਦੇ ਲਾਗੇ, ਉਹ ਪਿੱਛੇ ਵੀ ਮੁਕੱਦਮਾ ਦਰਜ ਕੀਤਾ ਸੀ। ਹੁਣ ਫਿਰ ਕੱਲ ਪਤਾ ਲੱਗਾ ਸੀਗਾ, ਇੱਕ ਮਦਈ ਆਇਆ ਆਪਣੇ ਕੋਲ, ਕੰਪਲੇਨੈਂਟ ਸੀ, ਜਿਹੜਾ ਦੱਸ ਰਿਹਾ ਸੀਗਾ ਵੀ ਕੁਝ ਵਿਦੇਸ਼ੀ ਲੜਕੀਆਂ ਨੇ ਜੋ ਉੱਥੇ ਭੋਲੇ ਭਾਲੇ ਮਾਸੂਮ ਲੋਕਾਂ ਨੂੰ ਦੇਰ ਰਾਤ ਲੇਟ ਨਾਈਟ ਹਨੇਰੇ 'ਚ ਭਰਮਾ ਕੇ ਪੈਸੇ ਠੱਗਦੀਆਂ ਸੀ, ਡਰਾਉਂਦੀਆਂ ਧਮਕਾਉਂਦੀਆਂ ਸੀ, ਬਲੈਕਮੇਲ ਕਰਦੀਆਂ ਨੇ। ਉਹਨਾਂ ਦੇ ਰਿਗਾਰਡਿੰਗ ਫਿਰ ਜਦੋਂ ਆਇਆ ਉਹਦੇ ਬਿਆਨ ਲਿਖ ਕੇ ਕਾਰਵਾਈ ਕੀਤੀ ਗਈ, ਮੁਕੱਦਮਾ ਦਰਜ ਕੀਤਾ ਗਿਆ। ਉਹਨੂੰ ਨਾਲ ਲੈ ਕੇ ਰੇਡ ਕੀਤੀ ਜਦੋਂ ਮੌਕੇ ਤੇ, ਤਾਂ ਉੱਥੇ ਵਿਦੇਸ਼ੀ ਲੜਕੀਆਂ ਕਾਬੂ ਆਈਆਂ ਕੁਝ।
ਕਿੰਨੀਆਂ ਲੜਕੀਆਂ ਸੀ?
ਉਹ ਤਕਰੀਬਨ 6 ਲੜਕੀਆਂ ਨੇ ਜੀ, ਵਿਦੇਸ਼ੀ ਨੇ 6।
ਤਾਂ ਕੋਈ ਵਿਅਕਤੀ ਫੜਿਆ ਗਿਆ ਮੌਕੇ ਤੇ?
ਨਹੀਂ, 6 ਲੜਕੀਆਂ ਨੇ ਜੀ।
ਕੋਈ ਨੌਜਵਾਨ ਕੋਈ?
ਉਹ ਲਾਈਕ ਚਾਕੂ ਨੁਮਾ ਚੀਜ਼ਾਂ ਦਿਖਾ ਕੇ, ਤੇਜ਼ ਹਥਿਆਰ ਦਿਖਾ ਕੇ ਲੋਕਾਂ ਨੂੰ ਪਹਿਲਾਂ ਭਰਮਾ ਲੈਣਾ, ਪੈਸੇ ਲੈ ਲੈਣੇ, ਫਿਰ ਮੁੜ ਕੇ ਉਹਨਾਂ ਨੂੰ ਬਲੈਕਮੇਲ ਕਰਨਾ ਚਾਕੂ ਦਿਖਾ ਕੇ, ਇਕੱਠੀਆਂ ਨੇ ਝੁੰਡ ਬਣਾ ਕੇ। ਤੇ
ਐਸਐਚਓ ਸਾਹਿਬ, ਇਹ ਦੱਸੋ ਕਿਹੜੀ ਜਗ੍ਹਾ ਤੇ ਰਹਿਣ ਵਾਲੀਆਂ ਸਾਰੀਆਂ ਇਹ?
ਉਹ ਵਿਦੇਸ਼ ਦੀਆਂ ਨੇ ਜੀ, ਅਲੱਗ-ਅਲੱਗ ਮੁਲਕ ਨੇ ਬਾਹਰਲੇ।
ਕਿੰਨੇ ਸਮੇਂ ਤੋਂ ਇੱਥੇ ਫਗਵਾੜਾ ਸ਼ਹਿਰ ਚ ਆ ਰਹੀਆਂ ਰਹਿ ਰਹੀਆਂ?
ਸੌਰੀ?
ਫਗਵਾੜਾ ਸ਼ਹਿਰ ਦੇ ਕਿੰਨੇ ਸਮੇਂ ਤੋਂ ਇੱਥੇ ਆ?
ਉਹ ਮਹੇੜੂ ਪਿੰਡ ਦੇ ਵਿੱਚ ਉੱਥੇ ਪੀਜੀ ਬਣੇ ਨੇ ਜੀ ਕੁਛ, ਉੱਥੇ ਪੀਜੀ 'ਚ ਰਹਿੰਦੀਆਂ ਸੀ।
ਇਹ ਆਈਆਂ ਕਿਦਾਂ, ਇੱਥੇ ਪੜ੍ਹਾਈ ਕਰਨ ਆਈਆਂ ਸੀ ਜੀ?
ਉਹ ਹੁਣ ਇਨਵੈਸਟੀਗੇਸ਼ਨ ਦਾ ਹਿੱਸਾ ਹੈ ਜੀ, ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਪਿੱਛੋਂ ਕਿਹੜੇ ਏਰੀਏ ਦੀ ਰਹਿਣ ਵਾਲੀਆਂ ਇਹ?
ਪਿੱਛੋਂ ਵਿਦੇਸ਼ ਤੋਂ ਨੇ ਜੀ, ਅਲੱਗ-ਅਲੱਗ ਮੁਲਕਾਂ ਦੀਆਂ ਨੇ।
ਤੇ ਇਹਨਾਂ ਤੋਂ ਕੋਈ ਪਾਸਪੋਰਟ ਵਗੈਰਾ ਕੋਈ?
ਉਹ ਵੀ ਇਨਵੈਸਟੀਗੇਸ਼ਨ ਦਾ ਹਿੱਸਾ ਫਰਦਰ ਕਰ ਰਹੇ ਆ ਜੀ। ਹੁਣ ਇਹਨਾਂ ਦੇ ਵੀਜ਼ੇ ਵੀ ਵੈਰੀਫਾਈ ਕੀਤੇ ਜਾਣਗੇ, ਇਨ ਕੇਸ ਨਹੀਂ ਵੀਜ਼ਾ ਵੈਲਿਡ ਹੈਗਾ, then ਜੋ ਬਣਦੀ ਧਾਰਾ ਹੈ ਅਗਲੀ, ਉਹ ਵੀ ਲਗਾਈ ਜਾਊਗੀ।
ਤੇ ਹੁਣ ਫਿਲਹਾਲ ਕੀ ਧਾਰਾ ਲਗਾਈ ਹੋਈ ਹੈ ਜੀ?
ਹੁਣ 384 ਹੈਗੀ ਮੇਨ ਜਿਹੜੀ ਸੈਕਸ਼ਨ ਹੈਗਾ, 506 ਹੈ ਨਾਲ ਦੀ, 341 ਹੈ, ਉਹਦੇ ਤਹਿਤ ਮੁਕੱਦਮਾ ਦਰਜ ਕਰਕੇ ਉਹਨਾਂ ਦੇ ਖਿਲਾਫ ਪਹਿਲੀ ਕਾਰਵਾਈ ਸ਼ੁਰੂ ਕਰ ਦਿੱਤੀ ਮੁਕੱਦਮਾ ਦਰਜ ਕਰਕੇ।